ਹਾਂਜੀ ਭੈਣ ਜੀ, ਆਹ ਸੂਟ ਲੈ ਕੇ ਆਏ ਜੇ? ਆਹ ਸੂਟ ਮੈਂ ਵੇਖ ਕੇ ਮੈਨੂੰ ਤੇ ਮਾਸਾ ਪਸੰਦ ਨਹੀਂ ਆਇਆ ਸੂਟ, ਮੈਂ ਉੱਥੇ ਰੱਖ ਕੇ ਆ ਗਈ। ਕਿੰਨੇ ਦਾ ਲਿਆਏ ਫਿਰ ਸੂਟ? ਬਾਰਾਂ ਸੌ ਦਾ। ਉਹ ਤੇ ਮੈਨੂੰ ਕਹਿੰਦੀ ਪੰਜ ਸੌ ਦਾ ਲੈ ਜਾਓ। ਮੈਂ ਤੇ ਮੈਂ ਕਿਹਾ ਨਹੀਂ, ਮੈਨੂੰ ਪਸੰਦ ਹੀ ਨਹੀਂ ਹੈਗਾ। ਵੇ ਤੁਹਾਨੂੰ ਚੂਨਾ ਲੱਗ ਗਈ ਕਿ ਨਹੀਂ? ਤੁਸੀਂ ਵੀ ਉਹੋ ਜਿਹੇ ਚੁੱਕ ਲਿਆਏ ਜੇ। ਪਹਿਲੇ ਪੁੱਛ ਤੇ ਲਿਆ ਕਰੋ ਆਂਢ ਗੁਆਂਢ ਨੂੰ ਜਾਂ ਕਿਸੇ ਦੁਕਾਨ ਦਕੂਨ ਕਹਿੰਦੇ। ਤੁਸੀਂ ਮੈਨੂੰ ਪੁੱਛ ਲੈਂਦੇ, ਮੈਂ ਤੁਹਾਨੂੰ ਪਤਾ ਨਾ ਕਿੰਨੇ ਸੂਟ ਸਵਾਉਣੀ, ਰੋਜ਼ ਹੀ ਇੱਕ ਇੱਕ ਦੋ ਦੋ ਸੂਟ ਸਵਾਈਦੇ ਹੀ ਅਸੀਂ, ਮਾਹਰ ਹੈਗੇ ਸੂਟਾਂ ਸਵਾਉਣ ਚ। ਤੁਸੀਂ ਮੈਨੂੰ ਪੁੱਛ ਲੈਂਦੇ। ਹੱਸਦੀ ਕੀ ਆਣਾ ਜਾਨੀ, ਹਾਸਾ ਕੱਢੀ ਜਾਨੀ। ਆਹ ਵਿਆਹ ਤੇ ਪਾ ਕੇ ਜਾਣ ਵਾਲਾ ਸੂਟ, ਹੂੰ ਇਹਦਾ ਤੇ ਮੈਂ ਕਦੀ ਪੋਚਾ ਵੀ ਨਾ ਲਾਵਾਂ। ਸੂਟ ਵਿਆਹ ਤੇ ਪਾ ਕੇ ਜਾਣਾ ਮੈਨੂੰ ਪਸੰਦ ਬਿਲਕੁਲ ਨਹੀਂ ਆਇਆ। ਤੇ ਠੱਗੇ ਵੀ ਤੁਸੀਂ ਗਏ ਜੇ ਤੇ ਮੈਨੂੰ ਕੀ ਆ? ਹਾਂ, ਕਿਸੇ ਨੂੰ ਪੁੱਛ ਗਿੱਛ ਤੇ ਲਿਆ ਕਰੋ ਸੂਟ ਲੈਣ ਲੱਗਿਆ। ਭੈਣ ਜੀ, ਅਸੀਂ ਸੂਟ ਲੈਣ ਚੱਲੀਏ, ਆ ਜਾਓ। ਚੰਗਾ ਫਿਰ ਜੈ ਜੇ ਲਿਆਂਦਾ ਠੀਕ ਹੈ ਨਾ, ਹੁਣ ਸਵਾ ਕੇ ਤੇ ਤੁਸੀਂ ਪਾ ਕੇ ਤੇ ਜਾਓ, ਸਵਾਓ ਤੇ ਪਾਓ ਤੇ ਜਾਓ ਫਿਰ ਵਿਆਹ ਵੇਖੋ ਤੁਸੀਂ।
ਵਿਆਹਾਂ ਤੇ। ਆਹ।
ਅੱਗੋਂ ਤੁਹਾਡੇ ਰਿਸ਼ਤੇਦਾਰਾਂ ਨੇ ਕਹਿਣਾ ਆ ਕੀ ਪਾ ਕੇ ਆਈ ਆ, ਫਿਰ ਦਿਓ ਜਵਾਬ। ਨੀ ਇੱਧਰ ਆ, ਇੱਧਰ ਆ। ਉਹ ਜਿਹੜਾ ਸੂਟ ਮੈਂ ਪਰਸੋਂ ਨਹੀਂ ਵੇਖ ਕੇ ਆਈ ਫਿਰ ਉਹਨੇ ਉਹ ਉਹ ਦੂਜੀ ਗੁਆਂਢਣ ਨੂੰ ਦੇ ਦਿੱਤਾ ਸੀ, ਉਹ ਸਵਾ ਕੇ ਤੇ ਵਿਆਹ ਗਏ। ਮੈਨੂੰ ਵਿਖਾਉਂਦੇ ਸੀ ਤੇ ਮੈਨੂੰ ਕਿਹਾ ਸੀ ਆਹ ਸੂਟ ਲੈ ਕੇ ਆਈ ਆ। ਮੈਂ ਪੰਜ ਸੌ ਦਿਨ ਨਹੀਂ ਨਾ ਦਿੱਤਾ ਸੂਟ, ਹੁਣੇ ਉਹਨੂੰ ਦਿੱਤਾ ਵਾ ਸੂਟ। ਮੈਨੂੰ ਸੂਟ ਪਸੰਦ ਸੀ ਤੇ ਮੈਨੂੰ ਪੰਜ ਸੌ ਚ ਨਹੀਂ ਦਿੱਤਾ ਤੇ ਉਹਨੂੰ ਬਾਰਾਂ ਸੌ ਚ ਟਿਕਾਤਾ ਸੂਟ। ਤੇ ਮੈਂ ਵੀ ਇਹਨਾਂ ਨੂੰ ਟਿਕਣ ਦਿੱਤਾ, ਮੈਂ ਵੀ ਪਾ ਹੀ ਕੀੜੇ ਹੈਂ। ਆਪੇ ਰਾਤ ਪੈ ਕੇ ਸੋਚੂਗੀ ਤੇ ਕੀ ਪਤਾ ਵਾਪਸੀ ਨਾ ਘਰ ਆਵੇ ਜਾ ਕੇ। ਹੁਣ ਸੋਚਦੀ ਰਵੇ ਕਿ ਭੈਣ ਜੀ ਮੈਨੂੰ ਕੀ ਕਹਿ ਗਈ, ਕੀ ਨਹੀਂ ਕਹਿ। ਇਹ ਵਾਪਸ ਗ- ਮੋੜਨ ਜਾਊਗੀ ਨਾ, ਮੈਂ ਸਵੇਰੇ ਨਾਲ ਹੀ ਮਗਰੇ ਚਲ ਜਾਣਾ। ਕਹਿਣਾ ਭੈਣ ਜੀ ਹੁਣ ਕਰ ਗੱਲ, ਨਾ ਉਹਨੇ ਲਿੱਤਾ ਨਾ ਮੈਂ ਲਿੱਤਾ ਤੇ ਨਾ ਉਹਨੇ ਲਿੱਤਾ। ਲੋੜ ਲੋੜ ਆਪਣੀ ਨੂੰ ਦਊਗੇ ਨਾ ਪੰਜ ਸੌ ਦਾ ਹੁਣ ਸੂਟ। ਹੁਣ ਮੈਨੂੰ ਕਹੂਗੀ ਪੰਜ ਸੌ ਦਾ ਹੀ ਲੈ ਜਾ ਭੈਣ ਜੀ। ਜਿਹੜੀ ਚੀਜ਼ ਮੈਨੂੰ ਪਸੰਦ ਸੀ ਮੈਂ ਦੂਜੀ ਨੂੰ ਕਿੱਦਾਂ ਪਾਉਣ ਦਊਂਗੀ? ਪਹਿਲੇ ਦੱਸਿਆ ਮੈਨੂੰ ਤੁਸੀਂ ਵੀ ਜਾ, ਫਿਰ ਮੈਨੂੰ ਤੇ ਕੀੜੇ ਪਾਉਣੇ ਪੈਣੇ ਸੀ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੋਲੋਵਰ ਤੁਸੀਂ ਜ਼ਰੂਰ ਕਰ ਦਿਓ।